ਜਵਾਬ ਸਰਕਾਰ ਵੱਲੋਂ ਜਿਹੜੀ ਚਲਾਈ ਗਈ ਆ ਮੁਹਿੰਮ ਜੁੱਧ ਨਸ਼ਾ ਵਿਰੋਧ ਇਹਦੇ ਤਹਿਤ ਜਿਹੜੇ ਕੱਲ ਸਾਡੇ ਐਸਐਸਪੀ ਸਾਹਿਬ ਏਡੀਜੀਪੀ ਸਾਹਿਬ ਡੀਆਈ ਸਾਹਿਬ ਦੀ ਰਹਿਮਾਈ ਹੇਠ ਸੀ ਇੱਥੇ ਸਰਚ ਆਪਰੇਸ਼ਨ ਕੀਤਾ ਸੀ ਕਸ ਆਪਰੇਸ਼ਨ ਉਹਦੇ ਵਿੱਚ ਕੱਲ ਸਾਨੂੰ ਬੜੀ ਟੱਡੀ ਕਾਮਯਾਬੀ ਮਿਲੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਅਸੀਂ ਇਹ ਖਬਰ ਜ਼ਰੂਰ ਦਿੱਤੀ ਜਿਹਦੇ ਵਿੱਚ ਅਸੀਂ 138 ਨੰਬਰ ਮਕਦਮਾ ਦਰਜ ਕਰਕੇ ਦੋ ਬੰਦੇ ਅਰੈਸਟ ਕੀਤੇ ਆ ਇਹਨਾਂ ਦੇ ਕੋਲੋਂ 268 ਗ੍ਰਾਮ ਹਿਰਨ ਰਿਕਵਰ ਹੋਈ ਹੈ ਨਾਲ ਇੱਕ ਬਿਨਾ ਨੰਬਰੀ ਮੋਟਰਸਾਈਕਲ ਮਿਲੇ ਆ ਨਾਲ ਹੀ ਇੱਕ ਕੱਲ ਅਸੀਂ ਇੱਕ ਸਨੇਚਰ ਜਿਹੜੇ ਸੀ ਸਨੇਚ ਕੀਤਾ ਸੀ ਉਹਨਾਂ ਨੇ ਇੱਕ ਮੋਬਾਈਲ ਉਹ ਫੜਿਆ ਬੰਦਾ ਉਹਦੇ ਵਿੱਚ ਇੱਕ ਬੰਦਾ ਫੜ ਲਿਆ ਦੋ ਜਿਹੜੇ ਉਹ ਭੱਜ ਗਏ ਸੀ ਉਹ ਅਸੀਂ ਲਾਮਬਿਤ ਕਰ ਲਿਆ ਉਹਦੇ ਵਿੱਚ ਮੋਬਾਈਲ ਜਿਹੜਾ ਸਨੇਚ ਕੀਤਾ ਸੀ ਉਹ ਸਾਡੇ ਨੂੰ ਰਿਕਵਰ ਹੋ ਗਿਆ ਤੇ ਨਾਲ ਇੱਕ ਮੋਟਰਸਾਈਕਲ ਮਿਲ ਗਈ ਆ ਮੇਨ ਜਿਹੜੀ ਹੈ ਇੱਕ ਹੋਰ ਜਿਹੜੀ ਸਾਡੀ ਮੇਨ ਤਗੜੀ ਰਿਕਵਰੀ ਹੋਈ ਆ ਉਹ ਸਾਡੇ ਕੋਲ 1000 ਕੈਪਸੂਲ ਤੇ 10000 ਜਿਹੜੀਆਂ ਗੋਲੀਆਂ ਉਹ ਅਸੀਂ ਰਿਕਵਰ ਕੀਤੀਆਂ ਇਹਦੇ ਵਿੱਚ ਟੋਟਲ ਸਾਡੇ ਕੋਲ 3 ਬੰਦੇ ਅਰੈਸਟ ਹੋਏ ਆ ਜਿਹੜਾ ਬੜਾ ਹਾਈ ਲੈਵਲ ਤੇ ਇਹ ਕੰਮ ਕਰਦੇ ਆ ਨਸ਼ੇ ਦਾ ਇਹ ਸਾਡੀ ਸਭ ਤੋਂ ਤਗੜੀ ਜਿਹੜੀ ਹੈ ਰਿਕਵਰੀ ਇਸ ਤੇ ਥਾਣੇ ਦੇ ਵਾਲੇ ਦੀ ਸੀਆਈਏ ਦੀ ਮਦਦ ਦੇ ਨਾਲ ਅਸੀਂ ਕੀਤੀ ਆ ਇਹ ਇਹਦੇ ਵਿੱਚ ਟੋਟਲ 11000 ਸਾਨੂੰ ਗੋਲੀਆਂ ਤੇ ਕੈਪਸੂਲ ਰਿਕਵਰ ਹੋਏ ਨੱਚੇ ਕਿਹੜੇ ਦੇਖਾ ਕੋਈ ਚੁਗਿਆ ਇਹ ਸਨਾਚਿੰਗ ਇੱਥੇ ਜੰਗਲ ਏਰੀਆ ਦੇ ਦੇਵੀਦਾਸਪੁਰੇ ਹੋ ਕੇ ਰਿਗਨ ਹੋ ਰਹੀਆਂ ਇਹ ਇਹ ਗੋੜੀਆਂ ਦਾ ਆਪਣੇ ਸੀਆਈਏ ਨੇ ਫੜੀਆਂ ਇਹ ਸੀਆਈਏ ਹਾਂ ਬੰਡਾਲੇ ਬੰਡਾਲੇ ਲੱਗੇ ਮੈਡੀਕਲ ਸਟੋਰ ਆ ਕਿ ਜਤੋਂ ਨਹੀਂ ਨਹੀਂ ਫਿਰ ਬੇਸਿਕ ਅਰੇ ਸ਼ਾਲੇ ਜਿਹੜਾ ਇਹ ਤਾਂ ਬਾਅਦ ਵਿੱਚ ਕੋਈ ਸੱਖ ਨਹੀਂ ਵਾਰਲੇ ਵੀ ਹੈ ਬੜਲੇ ਵੀ ਹੈਗੇ ਆ ਜਿਹੜੇ ਜੰਡਿਆਲੇ ਦੇ ਇੱਕ ਤਾਂ ਸਾਡੇ ਜਿਹੜੇ ਇਹਦੇ ਵਿੱਚ ਹੈਗੇ ਆ ਆਪਣਾ ਸ਼ੇਰਪੁਰ ਭੱਲੇ ਦਾ ਇਹ ਪੰਜ ਸਾਡੇ ਜੰਡਿਆਲੇ ਦੇ ਆ ਬਾਕੀ ਸਾਰੇ ਬਾਹਰ ਦੇ ਜਿਹੜੇ ਹਨੜੀ ਉਹ ਪ੍ਰੋਫੈਸ਼ਨਲ ਆਗੇ ਬੜੀ ਇੰਟਰੈਸਟ ਬੜੀ ਪ੍ਰੋਫੈਸ਼ਨਲੀ ਹੁੰਦਾ ਪ੍ਰੋਫੈਸ਼ਨਲ ਇੱਕ ਤੇ ਤਿੰਨ ਹਾਂਜੀ ਇੱਕ ਤੇ ਚਾਰ ਇੱਕ ਤੇ ਚਾਰ ਜਿਹੜਾ ਜਿਹੜੇ ਬੋਲਦੇ ਆ ਜਿਹੜੇ ਪਹਿਲਾਂ ਕੰਮ ਕਰਦਾ ਪਹਿਲਾਂ ਉਹ ਵੀ ਕਲੀਅਰੀ ਕਰਦਾ ਆ ਜੀ ਅੱਜ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਆ ਸਾਡਾ ਉੱਤੇ ਹੁਣ ਦੇਖਦੇ ਅੱਜ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਉਹ ਤੋਂ ਬਾਅਦ ਫਿਰ ਸਾਰੀ ਗੱਲ ਕਲੀਅਰ ਹੋ ਗਈ ਉਹ ਤੁਹਾਨੂੰ ਲੇਟਰ ਆਉਂ ਸਾਰਾ ਦਸਤਾਵੇਜ਼ ਜਿਹੜੀ ਆਪਣੇ ਫੌਜੀਆਂ ਨੇ ਕਾਜ਼ ਆਰਨੇ ਸੀ ਲੋਕਾਂ ਉਹਨਾਂ ਬਾਰੇ ਤੋਂ ਡਾਕਿ ਜਿਵੇਂ ਲੋਕ ਫੜੇ ਗਏ ਜਾਂ ਉਹਦੇ ਵਿੱਚ ਜੰਡਿਆਲੇ ਦੇ ਵਿੱਚ ਤਾਂ ਅਸੀਂ ਸਾਰੇ ਦੇ ਸਾਰੇ ਬੰਦੇ ਆਪਣੇ ਸਾਰਾ ਮੂਦੂ ਜਿਹੜਾ ਅਸੀਂ ਟ੍ਰੇਸ ਕਰ ਲਿਆ ਉਹਦੇ ਵਿੱਚ ਸਿਰਫ ਸਾਡੇ ਕੋਲ ਦੋ ਬੰਦੇ ਫੜਨ ਵਾਲੇ ਆ ਉਹ ਸਾਡੀ ਚੱਲ ਰਹੀਆਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਨਾਲ ਫਸ ਉਹਨਾਂ ਤੇ ਰੇਡ ਵੀ ਚੱਲ ਰਹੀ ਹੈ ਲੇਕਿਨ ਉਹਦੇ ਵਿੱਚ ਜਿੰਨੇ ਵੀ ਬੰਦੇ ਸਾਡੇ ਇੱਥੋਂ ਦੇ ਸੀ ਉਹ ਟੋਟਲ ਦੇ ਟੋਟਲ ਅਸੀਂ ਕਲੀਅਰ ਕਰਦੇ ਤੇ ਸਾਡੀ ਮੇਰੀ ਪਿਛਲੇ ਦਿਨਾਂ ਤੋਂ ਜਦੋਂ ਜੁਰਮ ਪਹਿਲਾਂ ਤੇ ਮਾਰਕੀਟ ਕਰਨੇ ਸ਼ੁਰੂ ਕੀਤੇ ਗਏ ਸੀ ਜਿਹੜਾ ਪਾਲਕੀ ਦੀ ਚੌਂਕ ਹੈ ਅਜੇ ਨਾਲ ਵੀ ਉਹਨਾਂ ਤੇ ਜਿਹੜਾ ਨਾਮ ਪਾਲਕੂ ਉਹ ਦੁਬਾਰਾ ਲੱਖੂਗੇ ਨਹੀਂ ਉਹ ਦੁਬਾਰਾ ਲਾਉਨੇ ਆ ਜੀ ਉਹ ਕੁਝ ਇਦਾਂ ਆ ਡਿਊਟੀਆਂ ਇੰਨੀਆਂ ਕ ਪੈ ਜਾਂਦੀਆਂ ਉਹਨੂੰ ਲਾਂਡਰਡਰ ਦੀ ਅੱਜ ਵੀ ਡਿਊਟੀ ਪੈ ਗਈ ਆ ਹੁਣ ਐਸਐਚਓ ਸਾਹਿਬ ਵੀ ਉੱਧਰ ਜਾ ਰਹੇ ਆ ਤੇ ਉਹ ਲਗਾਤਾਰ ਹੀ ਚਲਾਵਾਂਗੇ